ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਹਰਜੋਤ kaur, ਤੁਸੀਂ ਵੇਖ ਰਹੇ ਹੋ ਪ੍ਰੋਗਰਾਮ ਖਬਰ ਪੜਤਾਲ। ਸਾਡੇ ਨਾਲ ਮੌਜੂਦ ਨੇ ਸੀਨੀਅਰ ਪੱਤਰਕਾਰ surinder dalla ਜੀ। ਬਹੁਤ ਬਹੁਤ ਸਵਾਗਤ ਹੈ dalla ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਹਰਜੋਤ ਜੀ, ਬਹੁਤ ਬਹੁਤ ਧੰਨਵਾਦ ਤੁਹਾਡਾ ਵੀ ਔਰ ਦੁਨੀਆ ਭਰ ਦੇ ਪੰਜਾਬੀਆਂ ਦਾ ਵੀ ਬਹੁਤ ਬਹੁਤ ਧੰਨਵਾਦ।
dalla ਜੀ, ਭਗਵੰਤ ਮਾਨ ਦੀਆਂ ਕਾਮਯਾਬ ਰੈਲੀਆਂ ਤੇ ਰੋਡ ਸ਼ੋਅ ਦੀ ਕਾਟ ਕਰਨ ਦੇ ਲਈ ਭਾਜਪਾ ਉਮੀਦਵਾਰਾਂ ਵੱਲੋਂ ਨਰਿੰਦਰ modi ਦੀ ਰੈਲੀਆਂ ਦੇ ਲਈ ਸਮਾਂ ਮੰਗਿਆ ਜਾ ਰਿਹਾ ਹੈ। ਸੋ ਇਸ ਪੂਰੀ ਖਬਰ ਦੇ ਉੱਪਰ ਅਪਡੇਟ ਜੋ ਹੈ ਜ਼ਰੂਰ ਤੁਹਾਡੇ ਤੋਂ ਚਾਹਾਂਗੇ, ਕੀ ਤਾਜ਼ਾ ਜਾਣਕਾਰੀ ਇਸ ਨੂੰ ਲੈ ਕੇ ਆਏ ਤੁਹਾਡੇ ਕੋਲ?
ਅਸਲ 'ਚ ਭਗਵੰਤ ਮਾਨ ਇਸ ਵਕਤ ਪੰਜਾਬ ਦੇ ਵਿੱਚ 13 ਦੀਆਂ 13 ਸੀਟਾਂ ਤੇ ਚੋਣ ਪ੍ਰਚਾਰ ਲਈ ਨਿਕਲ ਤੁਰੇ ਨੇ। ਭਾਵੇਂ ਗੁਰਦਾਸਪੁਰ ਹੋਵੇ, ਪੱਟੀ ਹੋਵੇ, ਅੰਮ੍ਰਿਤਸਰ ਸਾਹਿਬ ਹੋਵੇ, ਜਲੰਧਰ ਹੋਵੇ, ਖਡੂਰ ਸਾਹਿਬ ਹੋਵੇ, ਇੱਕ ਤੋਂ ਬਾਅਦ ਇੱਕ ਭਗਵੰਤ ਮਾਨ ਦੀਆਂ ਰੈਲੀਆਂ ਅਤੇ ਭਗਵੰਤ ਮਾਨ ਦੇ ਰੋਡ ਸ਼ੋਅ। ਔਰ ਜਦੋਂ ਤੱਕ ਭਗਵੰਤ ਮਾਨ ਗੁਜਰਾਤ 'ਚ ਰੁੱਝੇ ਸੀ ਜਾਂ ਅਰਵਿੰਦ kejariwal ਦੀ ਗ੍ਰਿਫਤਾਰੀ ਤੋਂ ਬਾਅਦ delhi 'ਚ ਰੁੱਝੇ ਸੀ, ਤਦ ਤੱਕ ਭਗਵੰਤ ਮਾਨ ਪੰਜਾਬ 'ਚ ਬਹੁਤੇ ਜ਼ਿਆਦਾ ਸਰਗਰਮ ਨਹੀਂ ਹੋ ਸਕੇ। ਹਾਲਾਂਕਿ ਹਜੇ ਚੋਣਾਂ ਨੂੰ ਬਹੁਤ ਸਮਾਂ ਪਿਆ, 1 ਜੂਨ ਨੂੰ ਵੋਟਾਂ ਪੈਣੀਆਂ ਨੇ, ਪੂਰਾ ਮਹੀਨਾ ਮਈ ਦਾ ਪਿਆ ਔਰ ਅਸੀਂ ਅਪ੍ਰੈਲ ਦੇ 28ਵੇਂ ਦਿਨ ਦੇ ਵਿੱਚ ਹਾਂ। ਸੋ 2 ਦਿਨ ਇਹ ਵੀ ਪਏ ਨੇ ਤੇ ਪੂਰਾ ਮਹੀਨਾ ਮਈ ਦਾ ਪਿਆ। ਸੋ ਭਗਵੰਤ ਮਾਨ ਕੋਲੇ 32 ਦਿਨਾਂ ਦੇ ਵਿੱਚੋਂ ਘੱਟੋ ਘੱਟ 25 ਦਿਨ ਨੇ ਜਿਹੜੇ ਉਹ ਪੰਜਾਬ ਦੇ ਵਿੱਚ ਭਗਵੰਤ ਮਾਨ ਹੁਣਾਂ ਨੇ ਲਾਉਣੇ ਨੇ। ਇਹਨਾਂ ਹਾਲਾਤਾਂ ਨੂੰ ਵੇਖਦੇ ਹੋਏ ਲਗਾਤਾਰ ਵੱਖ-ਵੱਖ ਪੋਲੀਟੀਕਲ ਪਾਰਟੀਆਂ ਇਸ ਚੀਜ਼ ਨੂੰ ਦੇਖ ਰਹੀਆਂ ਨੇ ਕਿ ਭਗਵੰਤ ਮਾਨ ਦੀਆਂ ਰੈਲੀਆਂ 'ਚ ਰਸ਼, ਭਗਵੰਤ ਮਾਨ ਦੇ ਰੋਡ ਸ਼ੋਅ ਦੇ ਵਿੱਚ ਰਸ਼, ਇਹਦੀ ਕਾਟ ਕਿਵੇਂ ਕਰੀ ਜਾਵੇ। ਹੁਣ ਪੰਜਾਬ 'ਚ ਭਾਰਤੀ ਜਨਤਾ ਪਾਰਟੀ ਦੇ ਜਿਹੜੇ ਲੀਡਰ ਨੇ, ਉਹਨਾਂ ਦਾ ਇਹ ਮੰਨਣਾ ਸੀ ਕਿ ਅਸੀਂ ਪੰਜਾਬ ਦੇ ਵਿੱਚ ਇਸ ਵਾਰ ਸ਼ਹਿਰੀ ਖੇਤਰਾਂ ਦੇ ਵਿੱਚ ਵੱਡਾ ਮੁਕਾਬਲਾ ਦੇਵਾਂਗੇ, ਲੇਕਿਨ ਭਗਵੰਤ ਦੇ ਰੋਡ ਸ਼ੋਅ ਔਰ ਰੈਲੀਆਂ ਤੋਂ ਬਾਅਦ bjp ਦੇ ਜਿਹੜੇ ਉਮੀਦਵਾਰ ਨੇ, ਖਾਸ ਤੌਰ ਤੇ ਜਿਹੜੇ congress ਚੋਂ ਆਏ ਨੇ, ਉਹਨਾਂ ਨੂੰ ਇਸ ਵਕਤ ਸਭ ਤੋਂ ਵੱਡੀ ਚਿੰਤਾ ਇਹ ਸਤਾ ਰਹੀ ਹੈ ਕਿ ਉਹਨਾਂ ਕੋਲੇ ਪੰਜਾਬ 'ਚ bjp ਦਾ ਕੋਈ ਵੀ ਅਜਿਹਾ ਸਟਾਰ ਚਿਹਰਾ ਨਹੀਂ ਹੈ। ਜਿਵੇਂ aam aadmi ਪਾਰਟੀ ਕੋਲੇ ਭਗਵੰਤ ਮਾਨ ਹੈ, ਅਰਵਿੰਦ kejariwal ਹੈ, ਭਾਰਤੀ ਜਨਤਾ ਪਾਰਟੀ ਕੋਲੇ ਅਮਿਤ ਸ਼ਾਹ, ਜੇਪੀ ਨੱਡਾ, ਨਰਿੰਦਰ modi ਤਾਂ ਨੇ, ਪਰ ਕਿਉਂਕਿ ਦੂਜੇ ਸੂਬਿਆਂ ਦੇ ਵਿੱਚ ਵੋਟਾਂ ਪੈ ਰਹੀਆਂ ਨੇ, ਨਰਿੰਦਰ modi, ਅਮਿਤ ਸ਼ਾਹ ਦੂਜੇ ਸੂਬਿਆਂ 'ਚ ਰੁੱਝੇ ਹੋਏ ਨੇ, ਜੇਪੀ ਨੱਡਾ ਵੀ ਉੱਧਰ ਰੁੱਝੇ ਹੋਏ ਨੇ। ਇਸ ਕਰਕੇ ਭਾਵੇਂ ਪ੍ਰਨੀਤ kaur ਨੇ, ਭਾਵੇਂ ਰਵਨੀਤ ਬਿੱਟੂ ਨੇ, ਭਾਵੇਂ ਤਰਨਜੀਤ ਸੰਧੂ ਨੇ ਜਾਂ ਭਾਜਪਾ ਦੇ ਹੋਰ ਉਮੀਦਵਾਰ ਨੇ, ਭਾਵੇਂ ਹੰਸਰਾਜ ਹੰਸ ਨੇ, ਇਹ ਸਾਰੇ ਉਮੀਦਵਾਰਾਂ ਦੀ ਇਸ ਵਕਤ ਪੂਰੀ ਕੋਸ਼ਿਸ਼ ਇਹ ਹੈ ਕਿ ਸਾਡੇ ਲਈ ਪ੍ਰਧਾਨ ਮੰਤਰੀ ਨਰਿੰਦਰ modi ਆ ਕੇ ਪ੍ਰਚਾਰ ਕਰਨ, ਰੈਲੀਆਂ ਕਰਨ, ਰੋਡ ਸ਼ੋਅ ਕਰਨ। ਔਰ bjp ਦੇ ਲੀਡਰਾਂ ਨੂੰ ਜਿੰਨੀ ਆਸ ਸੀ ਪੰਜਾਬ 'ਚ ਕਿ ਅਸੀਂ ਸੰਨ ਮਾਰੀ ਹੋਰ ਵੱਡੀ ਕਰ ਦਿਆਂਗੇ, ਜਿਹੜੇ ਟਿਕਟਾਂ ਦੇ ਇੱਛੁਕ ਸੀ ਉਹ ਤਾਂ bjp 'ਚ ਗਏ, ਪਰ ਇਹਨਾਂ ਲੀਡਰਾਂ ਦੇ ਨਾਲ ਕੋਈ ਬਹੁਤ ਵੱਡਾ ਸੰਗਠਨ ਟੁੱਟ ਕੇ congress ਦਾ ਚਲਿਆ ਗਿਆ ਹੋਵੇ, aam aadmi ਪਾਰਟੀ ਦਾ ਸੰਗਠਨ ਟੁੱਟ ਕੇ ਚਲਿਆ ਗਿਆ ਹੋਵੇ, ਜਾਂ ਸ਼੍ਰੋਮਣੀ ਅਕਾਲੀ ਦਲ ਦਾ ਸੰਗਠਨ ਟੁੱਟ ਕੇ ਚਲਿਆ ਗਿਆ ਹੋਵੇ, ਅਜਿਹੀਆਂ ਸਥਿਤੀਆਂ ਬਿਲਕੁਲ ਨਹੀਂ ਨੇ। ਹਾਂ, ਗਏ ਨੇ ਲੀਡਰ, ਭਾਜਪਾ 'ਚ ਲੀਡਰ ਗਏ ਨੇ, congress ਦੇ ਉਹ ਲੀਡਰ ਗਏ ਨੇ ਜਿਹੜੇ ਕਿਸੇ ਸਮੇਂ congress 'ਚ ਕਈ ਵਾਰ ਐਮਐਲਏ, ਐਮਪੀ ਰਹਿ ਚੁੱਕੇ ਨੇ, ਲੇਕਿਨ ਹੁਣ congress 'ਚ ਉਹਨਾਂ ਦੀ ਊਰਜਾ ਲਗਭਗ ਖਤਮ ਸੀ। ਕਈ ਮੁੜ ਵੀ ਆਏ ਇੱਕ ਦੋ ਕਿ ਭਾਰਤੀ ਜਨਤਾ ਪਾਰਟੀ 'ਚ ਉਹ ਗੱਲ ਨਹੀਂ ਹੈ ਜੋ ਹੋਣੀ ਚਾਹੀਦੀ ਸੀ। ਸੋ ਇਸ ਕਰਕੇ bjp ਦੇ ਵਿੱਚ ਜਿਹੜੇ ਲੀਡਰ ਗਏ, ਜਿਨ੍ਹਾਂ ਨੇ ਟਿਕਟਾਂ ਹਾਸਲ ਕੀਤੀਆਂ, ਇਸ ਵਕਤ ਉਹਨਾਂ ਦੀ ਕੋਸ਼ਿਸ਼ ਇਹ ਹੈ ਕਿ ਪ੍ਰਧਾਨ ਮੰਤਰੀ ਦੀ ਸਾਨੂੰ ਰੈਲੀ ਮਿਲੇ। ਔਰ ਇਸ ਤਰ੍ਹਾਂ ਦੀਆਂ ਖਬਰਾਂ ਵੀ ਨੇ ਕਿ ਅਖੀਰ ਦੇ ਗੇੜ ਦੇ ਵਿੱਚ ਪ੍ਰਧਾਨ ਮੰਤਰੀ ਔਰ ਅਮਿਤ ਸ਼ਾਹ ਪੰਜਾਬ ਆ ਸਕਦੇ ਨੇ। ਹੁਣ ਅਖੀਰਲੇ ਗੇੜ 'ਚ ਅਗਰ ਉਹ ਆਉਂਦੇ ਨੇ, 26 ਮਈ ਨੂੰ ਤਾਂ delhi ਵਾਲੀਆਂ ਵੋਟਾਂ ਨੇ, ਇਹਦਾ ਮਤਲਬ ਹੈ 26 ਤੋਂ ਬਾਅਦ ਪੰਜਾਬ 'ਚ ਆਉਣਗੇ ਸੱਤਵੇਂ ਗੇੜ 'ਚ। ਅਗਰ 26 ਤੋਂ ਬਾਅਦ ਪੰਜਾਬ 'ਚ ਆਉਂਦੇ ਨੇ ਤੇ ਫਿਰ ਪੰਜਾਬ ਦੇ ਭਾਰਤੀ ਜਨਤਾ ਪਾਰਟੀ ਦੇ ਲੀਡਰਾਂ ਨੂੰ ਬਹੁਤ ਔਕੜਾਂ, ਚੁਣੌਤੀਆਂ ਦਾ ਸਾਹਮਣਾ ਕਰਨਾ ਪਊਗਾ। ਸੋ ਕੋਸ਼ਿਸ਼ ਇਹ ਹੈ ਕਿ ਪ੍ਰਧਾਨ ਮੰਤਰੀ ਨਰਿੰਦਰ modi ਜਿੰਨੀ ਜਲਦੀ ਆ ਸਕਣ, ਅਮਿਤ ਸ਼ਾਹ ਜਿੰਨੀ ਜਲਦੀ ਆ ਸਕਣ। ਜਦੋਂ ਵਿਧਾਨ ਸਭਾ ਦੀਆਂ ਚੋਣਾਂ ਸੀ 2022 ਦੀਆਂ, ਉਦੋਂ ਜਲੰਧਰ 'ਚ ਪ੍ਰਧਾਨ ਮੰਤਰੀ ਨਰਿੰਦਰ modi ਨੇ ਰੈਲੀ ਕੀਤੀ ਸੀ, ਜਿੱਥੇ ਮਨੋਰੰਜਨ ਕਾਲੀਆ ਜਲੰਧਰ ਦੇ ਵਿੱਚ ਉਮੀਦਵਾਰ ਸੀ, ਪਰ ਜਲੰਧਰ 'ਚ aam aadmi ਪਾਰਟੀ ਬਾਜ਼ੀ ਮਾਰ ਗਈ। ਪ੍ਰਧਾਨ ਮੰਤਰੀ ਦੀਆਂ ਰੈਲੀਆਂ ਦੇ ਬਾਵਜੂਦ bjp ਸੀਟ ਨਹੀਂ ਜਿੱਤ ਸਕੀ ਕੋਈ ਵੀ ਜਲੰਧਰ 'ਚੋਂ। ਪਠਾਨਕੋਟ 'ਚੋਂ ਅਸ਼ਵਨੀ ਕੁਮਾਰ ਜਿੱਤੇ ਔਰ ਇੱਕ ਸੀਟ ਭਾਰਤੀ ਜਨਤਾ ਪਾਰਟੀ ਨੇ ਹੋਰ ਜਿੱਤੀ, ਮੇਰਾ ਖਿਆਲ ਹੁਸ਼ਿਆਰਪੁਰ ਦੇ ਮੁਕੇਰੀਆਂ 'ਚੋਂ ਜਿੱਤੀ। ਮੈਂ ਮਾਫੀ ਚਾਹੂੰਗਾ ਅਗਰ ਮੁਕੇਰੀਆ ਦੀ ਜਗ੍ਹਾ ਕੋਈ ਹੋਰ ਸੀਟ ਜਿੱਤੀ ਹੈ, ਪਰ ਮੈਨੂੰ ਇਸ ਵਕਤ ਜਿੰਨਾ ਕੁ ਯਾਦ ਹੈ। ਹੁਣ ਪ੍ਰਧਾਨ ਮੰਤਰੀ ਨਰਿੰਦਰ modi ਦੀਆਂ 22 ਦੀਆਂ ਰੈਲੀਆਂ ਵੀ ਪੰਜਾਬ 'ਚ ਓਨਾ ਅਸਰ ਨਹੀਂ ਪਾ ਸਕੀਆਂ, ਪਰ ਇਸ ਵਾਰ ਕਿਉਂਕਿ ਪਾਰਲੀਮੈਂਟ ਦੀਆਂ ਚੋਣਾਂ ਨੇ, ਲੋਕ ਸਭਾ ਦੀਆਂ ਚੋਣਾਂ ਨੇ, ਸਿੱਧੇ ਸਿੱਧੇ ਚੋਣ ਪ੍ਰਧਾਨ ਮੰਤਰੀ ਦੀ ਹੋਣੀ ਹੈ, ਹਾਲਾਂਕਿ ਚੋਣ ਮੈਂਬਰ ਪਾਰਲੀਮੈਂਟਾਂ ਦੀ ਹੋਣੀ ਹੈ, ਪਰ ਮਾਹੌਲ ਇਸ ਤਰ੍ਹਾਂ ਦਾ ਬਣਿਆ ਕਿ ਚੋਣ ਪ੍ਰਧਾਨ ਮੰਤਰੀ ਦੀ ਹੋਣੀ ਹੈ ਔਰ ਇਸ ਕਰਕੇ ਨਰਿੰਦਰ modi ਨੂੰ ਰਵਨੀਤ ਬਿੱਟੂ ਵੀ ਚਾਹੁੰਦੇ ਨੇ ਰੈਲੀਆਂ ਕਰਨ ਔਰ ਇਹ ਪ੍ਰਸਤਾਵ ਹੀ ਭਾਰਤੀ ਜਨਤਾ ਪਾਰਟੀ ਪੰਜਾਬ ਦੀ ਇਕਾਈ ਵੱਲੋਂ ਪ੍ਰਧਾਨ ਮੰਤਰੀ ਨੂੰ, bjp ਨੂੰ, ਜੇਪੀ ਨੱਡਾ ਉਹਨਾਂ ਨੂੰ ਭੇਜੇ ਜਾ ਰਹੇ ਨੇ। ਹੁਣ ਉਹ ਰੈਲੀ ਲੁਧਿਆਣਾ 'ਚ ਕਰਦੇ ਨੇ, ਫਿਰੋਜ਼ਪੁਰ 'ਚ ਕਰਦੇ ਨੇ, ਅੰਮ੍ਰਿਤਸਰ ਕਰਦੇ ਨੇ, ਗੁਰਦਾਸਪੁਰ ਕਰਦੇ ਨੇ ਜਾਂ ਪਟਿਆਲੇ ਕਰਦੇ ਨੇ, ਇਹ ਆਉਣ ਵਾਲਾ ਵਕਤ ਦੱਸੂਗਾ। ਪਰ ਪੰਜਾਬ 'ਚ bjp ਦੇ ਜਿਹੜੇ ਲੀਡਰ ਨੇ, ਉਹਨਾਂ ਦੀ ਟੇਕ ਪੂਰੀ ਤਰ੍ਹਾਂ ਨਾਲ bjp ਦੇ ਵੱਡੇ ਆਗੂਆਂ ਤੇ ਲੱਗ ਗਈ, ਕਿਉਂਕਿ ਪੰਜਾਬ 'ਚ ਭਾਰਤੀ ਜਨਤਾ ਪਾਰਟੀ ਦੇ ਜਿਹੜੇ ਇਸ ਵਕਤ ਲੀਡਰ ਨੇ, ਉਹ ਜਾਂ ਤਾਂ congress 'ਚੋਂ ਆਏ ਹੋਏ ਨੇ, ਜਿਵੇਂ ਸੁਨੀਲ ਜਾਖੜ ਨੇ। ਹੁਣ ਸੁਨੀਲ ਜਾਖੜ ਹੋਣੀ ਹਾਲੇ ਤੱਕ ਉਸ ਤਰ੍ਹਾਂ ਦਾ ਪ੍ਰਚਾਰ ਨਹੀਂ ਕਰ ਸਕੇ ਭਾਜਪਾ ਦੇ ਵਰਕਰਾਂ ਦੇ ਲਈ ਜਿਵੇਂ ਭਗਵੰਤ ਮਾਨ ਅਗਵਾਈ ਕਰ ਰਹੇ ਨੇ। ਭਗਵੰਤ ਮਾਨ 13 ਦੀਆਂ 13 ਸੀਟਾਂ ਤੇ ਆਪਣਾ ਚਿਹਰਾ ਦੇ ਕੇ ਕੈਂਡੀਡੇਟਾਂ ਨੂੰ ਅੱਗੇ ਚੋਣ ਲੜ ਰਹੇ ਨੇ ਔਰ ਅਗਰ ਨਰਿੰਦਰ modi ਆਉਂਦੇ ਨੇ ਤੇ ਫਿਰ ਪੰਜਾਬ 'ਚ bjp ਦੇ ਲੀਡਰਾਂ ਨੂੰ ਲੱਗੂਗਾ ਕਿ ਅਸੀਂ ਵੀ ਪ੍ਰਧਾਨ ਮੰਤਰੀ ਦੇ ਚਿਹਰੇ ਤੇ ਅੱਗੇ ਵਧਣਾ ਹੈ। ਮੰਗ ਵੋਟਾਂ ਨਰਿੰਦਰ modi ਦੇ ਨਾਂ ਤੇ ਰਹੇ ਨੇ ਪੰਜਾਬ ਦੇ bjp ਦੇ ਲੀਡਰ, ਪਰ ਹਾਲੇ ਤੱਕ bjp ਨੂੰ ਕੋਈ ਵੱਡੇ ਰੋਡ ਸ਼ੋਅ ਵੱਡੇ ਲੀਡਰ ਦੀ ਅਗਵਾਈ ਦੇ ਵਿੱਚ ਮਿਲੇ ਨਹੀਂ। ਇਹ bjp ਦੇ ਲੀਡਰਾਂ ਦੀ ਚਿੰਤਾ ਹੈ। ਹੁਣ ਅਰਵਿੰਦ kejariwal ਜੇਲ੍ਹ 'ਚ ਨੇ। ਅਗਰ ਅਰਵਿੰਦ kejariwal ਜੇਲ੍ਹ 'ਚ ਨਾ ਹੁੰਦੇ ਤੇ ਭਗਵੰਤ ਮਾਨ ਦੇ ਨਾਲ ਅਰਵਿੰਦ kejariwal ਲਗਾਤਾਰ ਸਰਗਰਮ ਰਹਿੰਦੇ। ਉਹ ਤਾਂ ਪਹਿਲਾਂ ਵੀ ਕਈ ਵਾਰੀ ਰੈਲੀਆਂ ਪੰਜਾਬ 'ਚ ਜਿਹੜੀਆਂ ਨੇ ਅਰਵਿੰਦ kejariwal ਔਰ ਭਗਵੰਤ ਮਾਨ ਸਾਂਝੀਆਂ ਕਰ ਚੁੱਕੇ ਨੇ। ਸੋ ਇਸ ਕਰਕੇ ਭਗਵੰਤ ਮਾਨ ਦੀਆਂ ਰੋਡ ਸ਼ੋਅ ਔਰ ਰੈਲੀਆਂ ਚੁਣੌਤੀ ਬਣ ਰਹੀਆਂ ਨੇ ਵਿਰੋਧੀ ਪਾਰਟੀਆਂ ਲਈ। ਇਸੇ ਤਰ੍ਹਾਂ congress ਦੀ ਸਥਿਤੀ ਹੈ। ਹੁਣ congress ਸਟਾਰ ਪ੍ਰਚਾਰਕ navjot ਸਿੰਘ sidhu ਦੀ ਮੰਗ ਹੋ ਰਹੀ ਹੈ। navjot sidhu ਕਮੈਂਟਰੀ ਕਰ ਰਹੇ ਨੇ, ਕਿਉਂਕਿ navjot sidhu ਨੂੰ ਤਾਂ ਖੁਦ ਰੋਕਿਆ ਕਿ ਭਾਈ ਤੁਸੀਂ ਵਰਕਰ meeting ਨਹੀਂ ਕਰਨੀ। ਪੰਜਾਬ congress ਦੇ ਜਿਹੜੇ ਸੰਗਠਨ ਦੇ ਲੀਡਰ ਸੀ, ਇਹ ਤਾਂ ਸ਼ਿਕਾਇਤਾਂ ਲਾਉਂਦੇ ਰਹੇ navjot ਸਿੰਘ sidhu ਦੀਆਂ। ਤੇ ਹੁਣ ਮੈਂ ਪਰਸੋਂ ਚੌਥੇ ਰਾਜਾ ਵੜਿੰਗ ਦਾ ਬਿਆਨ ਸੁਣ ਰਿਹਾ ਸੀ, ਕਹਿੰਦੇ navjot ਸਿੰਘ sidhu ਨੂੰ ਪ੍ਰਚਾਰ ਕਰਨਾ ਚਾਹੀਦਾ। ਸੋ ਇਸ ਕਰਕੇ ਜਾਂ ਤਾਂ ਇੱਕ ਵਾਰੀ ਦਵਿੰਦਰ ਯਾਦਵ ਪੰਜਾਬ ਦੇ ਪ੍ਰਭਾਰੀ ਸਾਫ਼ ਕਰ ਦੇਣ ਤਾਂ ਗੱਲ ਬਣਨੀ ਹੈ, ਉਂਝ ਸੰਭਾਵਨਾ ਨਹੀਂ ਹੈ ਕਿ navjot ਸਿੰਘ sidhu ਇਸ ਵਾਰ ਪ੍ਰਚਾਰ ਕਰਨਗੇ, ਕਿਉਂਕਿ ਜਦ ਤੱਕ ਰਾਹੁਲ ਗਾਂਧੀ ਜਾਂ ਪ੍ਰਿਯੰਕਾ ਗਾਂਧੀ ਉਹਨਾਂ ਦੀ ਡਿਊਟੀ ਨਹੀਂ ਲਾਉਂਦੇ, ਉਹਨਾਂ ਦੀ ਸੰਭਾਵਨਾ ਘੱਟ ਹੈ। ਅਜਿਹੇ ਹਾਲਾਤਾਂ 'ਚ ਪੰਜਾਬ 'ਚ congress ਕੋਲੇ ਕੋਈ ਅਜਿਹਾ ਚਿਹਰਾ ਨਹੀਂ ਹੈ। ਹੁਣ ਪੰਜਾਬ 'ਚ ਤਾਂ ਮੈਂ ਸਮਰਾਲੇ ਦੀ ਰੈਲੀ ਯਾਦ ਕਰ ਲੈਂਦਾ, ਜਿੱਥੇ ਕੌਮੀ ਪ੍ਰਧਾਨ ਪੰਜਾਬ ਦਾ, ਪੰਜਾਬ ਦੇ ਵਰਕਰਾਂ ਦੀ ਕਨਵੈਨਸ਼ਨ 'ਚ ਕੌਮੀ ਪ੍ਰਧਾਨ ਮਲਕੀ ਅਰਜਨ ਖੜਗੇ ਪੁੱਜੇ। ਮਲਕੀ ਅਰਜਨ ਖੜਗੇ ਉਹਨਾਂ ਦੀ ਰੈਲੀ 'ਚ ਖਾਲੀ ਕੁਰਸੀਆਂ ਤੇ ਭਾਸ਼ਣ ਉਹਨਾਂ ਨੂੰ ਦੇਣਾ ਪਿਆ। ਤੇ ਫਿਰ ਕਿਹੜਾ ਇਹਨਾਂ ਕੋਲੇ ਇਸ ਵਕਤ ਪੰਜਾਬ 'ਚ ਸਟਾਰ ਪ੍ਰਚਾਰਕ ਹੈ, ਇਹ ਤਾਂ ਇਹੀ ਦੱਸ ਸਕਦੇ ਆ ਭਾਈ congress ਵਾਲੇ। ਉਂਝ ਅਗਰ ਰਾਹੁਲ ਗਾਂਧੀ ਆ ਜਾਣ, ਅਗਰ ਪ੍ਰਿਯੰਕਾ ਗਾਂਧੀ ਆ ਜਾਣ, ਤੇ ਪੰਜਾਬ 'ਚ congress ਪਾਰਟੀ ਦੇ ਰੋਡ ਸ਼ੋਅ ਕਾਮਯਾਬ ਹੋ ਸਕਦੇ ਨੇ। ਪਰ ਉਹ ਕਦੋਂ ਆਉਣਗੇ ਪੰਜਾਬ 'ਚ, ਗੱਲ ਫੇਰ ਉਸੇ ਤਰ੍ਹਾਂ ਦੀ ਹੈ, ਕਿਉਂਕਿ ਜਿਹੜੀਆਂ ਕੌਮੀ ਪਾਰਟੀਆਂ ਨੇ ਉਹ ਪੰਜਾਬ ਵਾਲੇ ਪਾਸੇ ਬਿਲਕੁਲ ਅਖੀਰ 'ਚ ਰੁਖ ਕਰਦੀਆਂ ਨੇ। ਹੁਣ ਜੇ 26 ਤੋਂ ਬਾਅਦ ਨਰਿੰਦਰ modi, ਅਮਿਤ ਸ਼ਾਹ ਪੰਜਾਬ 'ਚ ਹੋਣਗੇ, ਅਗਰ ਉਹਨਾਂ ਦਿਨਾਂ 'ਚ ਹੀ ਰਾਹੁਲ ਗਾਂਧੀ, ਪ੍ਰਿਯੰਕਾ ਗਾਂਧੀ ਪੰਜਾਬ 'ਚ ਹੋਣਗੇ, ਤਦ ਤੱਕ ਤਾਂ ਪੰਜਾਬ ਦੇ ਲੋਕਾਂ ਨੇ ਮਨ ਬਣਾ ਲਿਆ ਹੋਣਾ ਕਿ ਅਸੀਂ ਪੰਜਾਬ ਦੇ ਵਿੱਚ ਕਰਨਾ ਕੀ ਹੈ, ਅਸੀਂ ਪੰਜਾਬ 'ਚ ਜਾਣਾ ਕਿਸ ਪਾਸੇ ਹੈ। ਸੋ ਕਹਿੰਦੇ ਨੇ ਕਿ ਦੇਰ ਨਾਲ ਕੀਤਾ ਗਿਆ ਕੰਮ ਹੈ, ਉਹ ਉਸਾਰੂ ਨਤੀਜੇ ਨਹੀਂ ਦਿੰਦਾ। ਹਾਂ, ਇਹਨਾਂ ਦਿਨਾਂ ਦੇ ਵਿੱਚ ਅਗਰ ਇਹ ਸਾਰੇ ਲੀਡਰ ਪ੍ਰਚਾਰ ਕਰਨ, ਭਾਵੇਂ bjp ਦੇ ਨੇ, ਭਾਵੇਂ ਰਾਹੁਲ ਗਾਂਧੀ, ਪ੍ਰਿਯੰਕਾ ਗਾਂਧੀ ਹੈ, ਉਹਦੇ ਨਾਲ ਇਹਨਾਂ ਦੀਆਂ ਪਾਰਟੀਆਂ ਨੂੰ ਤਾਕਤ ਮਿਲੇਗੀ। ਜਿਵੇਂ ਭਗਵੰਤ ਮਾਨ ਹੈ, ਉਹ ਖੁਦ ਇਸ ਵਕਤ ਪ੍ਰਚਾਰ ਦੀ ਅਗਵਾਈ ਕਰ ਰਿਹਾ। ਇਸੇ ਤਰ੍ਹਾਂ ਪ੍ਰਕਾਸ਼ ਸਿੰਘ badal ਸੀ। ਪ੍ਰਕਾਸ਼ ਸਿੰਘ badal ਵੀ ਇੱਕ ਵੱਡੇ ਸਟਾਰ ਪ੍ਰਚਾਰਕ ਸੀ, ਉਹ ਇਕੱਲੇ ਹੀ ਨਿਕਲ ਜਾਂਦੇ ਸੀ ਔਰ ਪ੍ਰਕਾਸ਼ ਸਿੰਘ badal ਦੇ ਜਿਹੜੇ ਰੋਡ ਸ਼ੋਅ ਜਾਂ ਰੈਲੀਆਂ ਹੁੰਦੀਆਂ ਸੀ, ਉਹਨਾਂ ਦੇ ਵਿੱਚ ਵੀ ਵੱਡਾ ਰਸ਼ ਹੁੰਦਾ ਸੀ। ਪ੍ਰਕਾਸ਼ ਸਿੰਘ badal ਨੂੰ ਸੁਣਨ ਵੀ ਲੋਕ ਆਉਂਦੇ ਸੀ। ਪਰ ਹੁਣ ਪ੍ਰਕਾਸ਼ ਸਿੰਘ badal ਦੁਨੀਆ 'ਚ ਨਹੀਂ ਹੈ ਤੇ ਅਕਾਲੀ ਦਲ ਕੋਲੇ ਪੰਜਾਬ ਬਚਾਓ ਯਾਤਰਾ 'ਚ ਜ਼ਰੂਰ ਅਕਾਲੀ ਦਲ ਨੇ ਪੂਰਾ ਜ਼ੋਰ ਲਾਇਆ, ਪਰ ਹੁਣ ਅਕਾਲੀ ਦਲ ਕੋਲੇ ਵੀ ਉਸ ਪੱਧਰ ਤੇ ਕੋਈ ਸਟਾਰ ਪ੍ਰਚਾਰਕ ਨਹੀਂ ਹੈ ਜੋ ਰੁਤਬਾ ਪ੍ਰਕਾਸ਼ ਸਿੰਘ badal ਦਾ ਸੀ। ਸੋ ਸੁਖਬੀਰ badal ਨੂੰ, ਬਿਕਰਮ ਮਜੀਠੀਆ ਨੂੰ, ਇਹਨਾਂ ਨੂੰ ਵੀ ਬਹੁਤ ਮਿਹਨਤ ਕਰਨੀ ਪੈਣੀ ਹੈ ਇਹਨਾਂ ਚੋਣਾਂ ਦੇ ਵਿੱਚ।
ਆ modi ਇਹ ਕੀ ਕਰਦੇ ਆ? ਲੋਲੀਪੌਪ ਦਿੰਦੇ ਆ। ਕਹਿੰਦੇ 100 ਰੁਪਿਆ ਸਿਲੰਡਰ ਸਸਤਾ, ਕਮਾਲ ਕਰਤੀ ਕਹਿੰਦੇ modi ਨੇ। ਉਹ ਭਾਈ, 1000 ਰੁਪਿਆ ਮਹਿੰਗਾ ਕਿਹਨੇ ਕੀਤਾ ਸੀ ਪਹਿਲਾਂ? ਇਹ ਤਾਂ ਸੋਚੋ, 1000 ਰੁਪਿਆ ਮਹਿੰਗਾ ਕਰਕੇ 100 ਰੁਪਿਆ ਸਸਤਾ ਕਰਤਾ। ਆਪਾਂ ਨੂੰ 900 ਦਾ ਨੁਕਸਾਨ ਹੋਇਆ ਜਾਂ 100 ਦਾ ਫਾਇਦਾ ਹੋਇਆ? ਵੀ 4.75 ਸਾਲ ਤਾਂ ਲੁੱਟੀ ਗਿਆ modi, ਜੋ ਮਰਜ਼ੀ ਲੁੱਟੀ ਗਿਆ, ਪਰ 100 ਰੁਪਿਆ ਨੇ ਸਿਲੰਡਰ ਸਸਤਾ ਕਰਤਾ, ਵੀ ਕਮਾਲ ਆ ਬੰਦੇ। ਉਹ ਇਹਨਾਂ ਗੱਲਾਂ 'ਚ ਨਾ ਆਇਓ, ਕਿਰਪਾ ਕਰਕੇ ਇਹਨਾਂ ਗੱਲਾਂ 'ਚ ਨਾ ਆਇਓ। ਬਿਜਲੀ ਦੇ ਬਿੱਲ ਮਾਫ ਹੋਣਗੇ, ਹਰ ਮਹੀਨੇ 5000 ਮਿਲਿਆ ਕਰੂਗਾ। ਉਹ ਸਰਕਾਰੀ ਹਸਪਤਾਲਾਂ ਦੇ ਵਿੱਚ ਪੈਸਾ ਨਹੀਂ ਲੱਗਣਾ, ਸਾਰੇ ਟੈਸਟ ਫ੍ਰੀ ਹੋਣਗੇ। ਲੱਖ ਰੁਪਈਆ, 1.5 ਲੱਖ ਰੁਪਈਆ ਤਾਂ ਸਾਲ ਦਾ ਬਿਮਾਰੀ ਦਾ ਹੀ ਬਚਿਆ ਕਰੂਗਾ ਤੁਹਾਨੂੰ। ਆਹ ਹਿਸਾਬ ਲਾਇਆ ਕਰੋ। ਇਹ ਜੇ ਪੜ੍ਹਾਈ ਤੁਹਾਡੇ ਬੱਚਿਆਂ ਨੂੰ ਸਰਕਾਰੀ 'ਚ ਵੀ ਪ੍ਰਾਈਵੇਟ ਤੋਂ ਵਧੀਆ ਮਿਲੂਗੀ, ਉਹ ਫੀਸ ਬਚੂਗੀ ਤੁਹਾਡੀ।
ਗੱਲ ਆਪਾਂ ਹੁਣ dalla ਜੀ congress ਪਾਰਟੀ ਦੀ ਕਰੀਏ ਤਾਂ delhi ਦੇ ਵਿੱਚ congress ਦੀ ਸੈਂਟਰਲ ਇਲੈਕਸ਼ਨ ਕਮੇਟੀ ਦੀ meeting ਹੋਈ। punjab ਦੀ ਲੀਡਰਸ਼ਿਪ ਨੂੰ ਵੀ ਇਸ ਦੇ ਵਿੱਚ ਸੱਦਿਆ ਗਿਆ ਤੇ ਜਿਹੜੇ ਪੰਜ ਉਮੀਦਵਾਰ ਹਲੇ ਰਹਿੰਦੇ ਸੀ ਨਾਂ ਅਨਾਉਂਸ ਕਰਨ ਦੇ ਲਈ, ਤੇ ਜੋ ਹੈ congress ਵੱਲੋਂ ਪੰਜ ਉਮੀਦਵਾਰਾਂ ਦੇ ਨਾਂ ਵੀ ਫਾਈਨਲ ਕੀਤੇ ਗਏ ਨੇ। ਸੋ dalla ਜੀ, ਜ਼ਰੂਰ ਚਾਹਾਂਗੇ ਕਿ ਕਿਹੜੇ ਨਾਵਾਂ ਨੂੰ ਅੰਤਿਮ ਰੂਪ ਦਿੱਤਾ ਗਿਆ, ਸਥਿਤੀ ਜ਼ਰੂਰ ਸਾਫ਼ ਕਰਿਓ।
ਹਰਜੋਤ ਜੀ, delhi ਦੇ ਵਿੱਚ ਕੱਲ congress ਦੀ ਸੈਂਟਰਲ ਕਮੇਟੀ ਦੀ meeting ਬੁਲਾਈ ਗਈ। ਰਾਤ 9-10 ਵਜੇ ਤੱਕ ਇਹ meeting ਜਾਰੀ ਸੀ। ਸੈਂਟਰਲ ਕਮੇਟੀ ਦੀ meeting ਦੇ ਵਿੱਚ ਕੱਲ ਜਿਹੜਾ ਸੰਗਠਨ ਹੈ punjab ਦਾ, ਪ੍ਰਤਾਪ ਬਾਜਵਾ, ਰਾਜਾ ਵੜਿੰਗ ਔਰ ਦਵਿੰਦਰ ਯਾਦਵ ਜਿਹੜੇ ਪ੍ਰਭਾਰੀ ਨੇ, ਇਹਨਾਂ ਸਾਰਿਆਂ ਦੇ ਨਾਲ ਲੰਮੀ ਚਰਚਾ ਹੋਈ ਕਿਹੜੇ ਉਮੀਦਵਾਰ ਹੋ ਸਕਦੇ ਨੇ। ਪੰਜ ਸੀਟਾਂ ਨੇ, ਲੁਧਿਆਣਾ, ਗੁਰਦਾਸਪੁਰ, ਸ਼੍ਰੀ ਅਨੰਦਪੁਰ ਸਾਹਿਬ, ਖਡੂਰ ਸਾਹਿਬ ਔਰ ਫਿਰੋਜ਼ਪੁਰ। ਇਹਨਾਂ ਪੰਜਾਂ ਸੀਟਾਂ ਤੇ ਕਿਹੜੇ ਸੰਭਾਵੀ ਉਮੀਦਵਾਰ ਨੇ, ਇਹਨਾਂ ਨਾਵਾਂ ਤੇ ਚਰਚਾ ਹੋਈ। ਹਾਲਾਂਕਿ ਕਿਹਾ ਇਹ ਗਿਆ ਸੀ, ਚਰਚਾਵਾਂ ਇਹ ਸੀ ਕਿ ਕਮੇਟੀ ਨੂੰ ਹੁਣ ਇਹ ਕਿਹਾ ਗਿਆ ਸੀ ਜਿਹੜੇ punjab ਵਾਲੇ ਸੰਗਠਨ ਨੇ ਕਿ ਤੁਸੀਂ ਆਪਣੇ ਵੱਲੋਂ ਇੱਕ ਇੱਕ ਨਾਮ ਲੈ ਕੇ ਆਉਣਾ। ਹੁਣ ਜਿਹੜੀਆਂ congress ਹਾਈ ਕਮਾਂਡ ਦੇ ਵਿੱਚ ਮੱਲਿਕਾਰਜੁਨ ਖੜਗੇ ਸੀ, ਸੈਂਟਰਲ ਕਮੇਟੀ ਦੇ ਹੋਰ ਲੀਡਰ ਸੀ, congress ਦੇ ਜਨਰਲ ਸਕੱਤਰ ਕੇਸੀ ਵੇਣੂਗੋਪਾਲ ਸੀ। ਹੁਣ ਪਤਾ ਹੀ ਲੱਗਿਆ ਕਿ ਰਾਹੁਲ ਗਾਂਧੀ, ਮੱਲਿਕਾਰਜੁਨ ਖੜਗੇ ਔਰ ਦੂਸਰੇ ਲੀਡਰਾਂ ਨੇ ਲਗਭਗ ਪੰਜ ਨਾਵਾਂ ਨੂੰ ਸਹਿਮਤੀ ਦਿੱਤੀ ਹੈ, ਪਰ ਇਹ ਨਹੀਂ ਕਿਹਾ ਜਾ ਸਕਦਾ ਕਿ ਉਹਨਾਂ ਪੰਜੇ ਨਾਵਾਂ ਨੂੰ ਪ੍ਰਵਾਨਗੀ ਦਿੱਤੀ ਗਈ ਹੈ ਜਿਹੜੇ punjab ਦੇ ਸੰਗਠਨ ਵੱਲੋਂ ਅੱਗੇ ਵਧਾਏ ਗਏ ਸੀ। ਸੋ ਸੂਚੀ ਭਾਵੇਂ ਆਉਣ ਵਾਲੀ ਹੈ ਜਾਂ ਇਸ ਵਕਤ ਤੱਕ ਆ ਗਈ ਹੋਣੀ ਹੈ, ਪਰ ਵੱਡੇ ਤੌਰ ਤੇ ਜਿਹੜੇ ਨਾਮ ਉੱਭਰ ਕੇ ਆਏ ਨੇ, ਫਿਰੋਜ਼ਪੁਰ ਤੋਂ ਸ਼ਮਸ਼ੇਰ ਸਿੰਘ ਘੁਬਾਇਆ, ਉਹ ਨੰਬਰ 1 ਤੇ ਬਣੇ ਹੋਏ ਸੀ। ਹੁਣ ਉਹਨਾਂ ਦੀ ਟਿਕਟ ਪੂਰੀ ਉਹਨਾਂ ਦੀ ਸੰਭਾਵਨਾ ਹੈ, ਪਰ congress ਹੈ, congress 'ਚ ਕਿਸੇ ਵੇਲੇ ਵੀ ਟਿਕਟ ਮਿਲਣ ਤੋਂ ਬਾਅਦ ਵੀ ਕੱਟੀ ਜਾਂਦੀ ਹੈ। ਸੋ ਇਸ ਕਰਕੇ ਗਰੰਟੀ ਕਿਸੇ ਗੱਲ ਦੀ ਨਹੀਂ congress 'ਚ। ਪਰ ਸ਼ੇਰ ਸਿੰਘ ਘੁਬਾਇਆ ਦਾ ਨਾਮ ਨੰਬਰ 1 ਤੇ ਸੀ, ਕੁਲਬੀਰ ਜੀਰਾ ਦਾ ਨਾਮ ਵੀ ਚੱਲ ਰਿਹਾ ਸੀ, ਕੁਝ ਹੋਰ ਨਾਮ ਵੀ ਚੱਲ ਰਹੇ ਸੀ। ਇਸੇ ਤਰ੍ਹਾਂ ਗੁਰਦਾਸਪੁਰ ਤੋਂ ਤ੍ਰਿਪਤ ਰਜਿੰਦਰ ਬਾਜਵਾ ਦਾ ਨਾਮ ਚੱਲ ਰਿਹਾ ਸੀ। ਹਾਲਾਂਕਿ ਉੱਥੇ ਨਾਮ ਕਈ ਹੋਰ ਚੱਲੇ, ਪਰ ਤ੍ਰਿਪਤ ਰਜਿੰਦਰ ਬਾਜਵਾ ਦਾ ਨਾਮ ਉੱਭਰਿਆ। ਸ਼੍ਰੀ ਅਨੰਦਪੁਰ ਸਾਹਿਬ ਤੋਂ ਰਾਣਾ ਕੇਪੀ ਦਾ ਨਾਮ ਵੀ ਚੱਲ ਰਿਹਾ ਸੀ ਔਰ ਸੰਤ ਰਾਮ ਸਿੰਗਲਾ ਜੀ ਦੇ ਪੁੱਤਰ ਵਿਜੇਇੰਦਰ ਸਿੰਗਲਾ ਦਾ ਨਾਮ ਵੀ ਚੱਲ ਰਿਹਾ ਸੀ। ਸ਼੍ਰੀ ਅਨੰਦਪੁਰ ਸਾਹਿਬ ਤੋਂ ਕੇਪੀ ਰਾਣਾ ਵੀ ਚੱਲ ਰਹੇ ਸੀ। ਹਾਲਾਂਕਿ ਰਾਣਾ ਗੁਰਜੀਤ ਹੁਣਾਂ ਦੇ ਪਰਿਵਾਰ ਦਾ ਵੀ ਪੂਰਾ ਜ਼ੋਰ ਸ਼੍ਰੀ ਅਨੰਦਪੁਰ ਸਾਹਿਬ ਲਈ ਲੱਗਿਆ। ਹੁਣ ਚਰਚਾ ਹੈ ਕਿ ਇੰਦਰ ਪ੍ਰਤਾਪ ਸਿੰਘ, ਰਾਣਾ ਗੁਰਜੀਤ ਦੇ ਪੁੱਤਰ ਦਾ ਦਾਅ ਖਡੂਰ ਸਾਹਿਬ ਲੱਗ ਸਕਦਾ ਹੈ ਔਰ ਲੁਧਿਆਣਾ ਦੇ ਵਿੱਚ ਗੁਰਕੀਰਤ ਕੋਟਲੀ ਦਾ ਨਾਮ ਚੱਲ ਰਿਹਾ ਸੀ ਔਰ ਜੱਸੀ ਖੰਗੂੜਾ ਦਾ ਨਾਮ ਚੱਲ ਰਿਹਾ ਸੀ। ਜੱਸੀ ਖੰਗੂੜਾ ਦਾ ਨਾਮ ਵੀ ਹਾਈ ਕਮਾਂਡ ਵੱਲੋਂ ਪ੍ਰਸਤਾਵਿਤ ਕੀਤਾ ਗਿਆ ਸੀ ਵਿਚਾਰਨ ਦੇ ਲਈ। ਇਸ ਤਰੀਕੇ ਦੀਆਂ ਗੱਲਾਂ ਨੇ ਜਿਹੜੀਆਂ ਸੂਤਰਾਂ ਦੇ ਹਵਾਲੇ ਨਾਲ ਆਈਆਂ ਨੇ। ਹੁਣ ਉੱਥੇ ਜੱਸੀ ਖੰਗੂੜਾ ਆਉਂਦੇ ਨੇ, ਗੁਰਪ੍ਰੀਤ ਕੋਟਲੀ ਆਉਂਦੇ ਨੇ ਜਾਂ ਭਾਰਤ ਭੂਸ਼ਣ ਆਸ਼ੂ ਜਾਂ ਸੰਜੇ ਤਲਵਾੜ ਆਉਂਦੇ ਨੇ। ਪ੍ਰਗਟ ਸਿੰਘ ਦਾ ਨਾਮ ਫਿਲਹਾਲ ਲੁਧਿਆਣਾ ਲਈ ਨਹੀਂ ਚੱਲ ਰਿਹਾ ਸੀ, ਇਸ ਤਰੀਕੇ ਦੀਆਂ ਚਰਚਾਵਾਂ ਨੇ, ਜਦਕਿ ਹਾਈ ਕਮਾਂਡ ਵੱਲੋਂ ਹੀ ਪਹਿਲਾਂ ਇਸ ਨਾਮ ਨੂੰ ਅੱਗੇ ਵਧਾਇਆ ਗਿਆ ਸੀ, ਇਹ ਖਬਰਾਂ ਨੇ। ਔਰ ਕਿਉਂਕਿ ਇਹ meeting ਬਹੁਤ ਅਹਿਮ ਸੀ, ਇਹ ਵੀ ਚਰਚਾਵਾਂ ਨੇ ਕਿ ਇੱਕ ਨਾਮ ਮੰਗਾਇਆ ਗਿਆ ਸੀ ਪਰ ਕੁਝ ਨਾਮ ਹਾਈ ਕਮਾਂਡ ਵੀ ਸੁਝਾ ਰਹੀ ਸੀ। ਸੋ ਅਖੀਰ ਦੇ ਵਿੱਚ ਇਸ ਤਰ੍ਹਾਂ ਦੀਆਂ ਖਬਰਾਂ ਵੀ ਆਈਆਂ ਕਿ ਨਾਮ ਨਾ ਐਲਾਨੇ ਜਾਣ, ਕਿਉਂਕਿ ਕੁਝ ਨਾਵਾਂ ਤੇ ਰੇੜਕਾ ਲਗਾਤਾਰ ਬਰਕਰਾਰ ਸੀ। ਕੁਝ ਨਾਵਾਂ ਤੇ, ਭਾਵੇਂ ਉਹ ਗੁਰਦਾਸਪੁਰ ਦੀ ਸੀਟ ਹੈ, ਲੁਧਿਆਣੇ ਦੀ ਸੀਟ ਹੈ, ਸ਼੍ਰੀ ਅਨੰਦਪੁਰ ਸਾਹਿਬ ਦੀ ਸੀਟ ਹੈ, ਖਡੂਰ ਸਾਹਿਬ ਦੀ ਸੀਟ ਹੈ, ਕੁਝ ਸੀਟਾਂ ਤੇ ਕਿਉਂਕਿ ਇੱਕ ਤੋਂ ਜ਼ਿਆਦਾ ਨਾਮ ਸੀ, ਹਾਈ ਕਮਾਂਡ ਔਰ ਪੰਜਾਬ ਦੇ ਸੰਗਠਨ ਦੇ ਪ੍ਰਸਤਾਵਾਂ ਦੇ ਵਿੱਚ ਫਰਕ ਸੀ। ਸੋ ਇਸ ਕਰਕੇ ਇਸ ਤਰ੍ਹਾਂ ਦੀਆਂ ਚਰਚਾਵਾਂ ਵੀ ਆਈਆਂ ਦੇਰ ਰਾਤ ਤੱਕ ਕਿ 29 ਤਰੀਕ ਨੂੰ ਨਵੇਂ ਸਿਰੇ ਤੋਂ ਨਾਮ ਵਿਚਾਰੇ ਜਾਣਗੇ। ਉਂਝ congress ਪਾਰਟੀ ਦੇ ਵਿੱਚ ਟਿਕਟਾਂ ਦਾ ਰੇੜਕਾ ਕੋਈ ਨਵੀਂ ਗੱਲ ਨਹੀਂ ਹੈ। ਸੋ ਅਗਰ ਹੁਣ ਇਹ ਨਵੇਂ ਸਿਰੇ ਤੋਂ ਕੱਲ ਫੇਰ meeting ਹੋਏਗੀ ਤੇ ਇਹਦਾ ਫਿਰ ਸਾਨੂੰ ਇੰਤਜ਼ਾਰ ਕਰਨਾ ਪਏਗਾ। ਪਰ ਕੱਲ ਦੀ meeting ਦੇ ਵਿੱਚ ਕੁਝ ਨਾਂ ਸੰਗਠਨ ਚਾਹੁੰਦਾ ਸੀ ਤੇ ਕੁਝ ਨਾਂ ਹਾਈ ਕਮਾਂਡ ਚਾਹੁੰਦਾ ਸੀ, ਮਤਲਬ ਸਹਿਮਤੀ ਨਹੀਂ ਬਣੀ, ਇਸ ਤਰ੍ਹਾਂ ਦੀਆਂ ਵੀ ਖਬਰਾਂ ਨੇ। ਪਰ ਆਖਰੀ ਅਧਿਕਾਰ ਸੈਂਟਰਲ ਕਮੇਟੀ ਕੋਲੇ ਹੈ। ਸੋ ਅਗਰ ਸਹਿਮਤੀ ਨਹੀਂ ਵੀ ਬਣੀ, ਫਿਰ ਵੀ ਅਗਰ ਹਾਈ ਕਮਾਂਡ ਆਪਣੀ ਮਰਜ਼ੀ ਦੇ ਉਮੀਦਵਾਰ ਜਾਰੀ ਕਰਨਾ ਚਾਹਵੇ ਤੇ ਸੂਚੀ ਜਾਰੀ ਕੀਤੀ ਜਾ ਸਕਦੀ ਹੈ। ਉਂਝ 29 ਤਰੀਕ ਦੀ meeting ਤੋਂ ਬਾਅਦ ਵੀ ਸੂਚੀ ਜਾਰੀ ਹੋ ਸਕਦੀ ਹੈ। ਹੋ ਸਕਦਾ ਹੈ ਇੱਕ ਦੌਰ ਹੋਰ ਗੱਲਬਾਤ ਦਾ congress ਪਾਰਟੀ ਚਲਾਵੇ।
Dalla ਜੀ, ਦਿੱਲੀ ਸਿੱਖ ਗੁਰਦੁਆਰਾ ਮੈਨੇਜਮੈਂਟ ਕਮੇਟੀ ਦੇ ਪੰਜ ਤੋਂ ਜ਼ਿਆਦਾ ਮੈਂਬਰ ਕੱਲ ਜੋ ਹੈ ਭਾਜਪਾ ਦੇ ਵਿੱਚ ਸ਼ਾਮਿਲ ਹੋ ਗਏ। ਮਨਜਿੰਦਰ ਸਿਰਸਾ ਤੇ ਤਰੁਣ ਚੁੱਘ ਦੀ ਮੌਜੂਦਗੀ ਦੇ ਵਿੱਚ ਜੇਪੀ ਨੱਡਾ ਨੇ ਉਹਨਾਂ ਨੂੰ ਭਾਜਪਾ ਦੇ ਵਿੱਚ ਸ਼ਾਮਿਲ ਕਰਵਾਇਆ। ਸੋ ਜ਼ਰੂਰ ਇਸ ਖਬਰ ਦੇ ਉੱਪਰ ਪੂਰੀ ਚਰਚਾ ਜ਼ਰੂਰ ਕਰਨਾ ਚਾਹਾਂਗੇ ਕਿ ਕਿਵੇਂ ਵੇਖਦੇ ਹੋ ਤੁਸੀਂ ਇਸ ਰਾਜਨੀਤਿਕ ਵਰਤਾਰੇ ਨੂੰ ਕਿ ਦਿੱਲੀ ਦੇ ਵਿੱਚ ਭਾਜਪਾ ਪਾਰਟੀ ਜਿਹੜੀ ਹੈ congress, ਅਕਾਲੀਆਂ ਅਤੇ aam aadmi ਪਾਰਟੀ ਨੂੰ ਮੁੜ ਤੋਂ ਝਟਕਾ ਦੇਵੇਗੀ? ਕੀ ਕਹਿਣਾ ਚਾਹੋਗੇ?
ਹਰਜੋਤ ਜੀ, ਉਧਰ ਦਿੱਲੀ ਦੇ ਵਿੱਚ ਕੱਲ ਘੱਟੋ ਘੱਟ 6 ਦਿੱਲੀ ਸਿੱਖ ਗੁਰਦੁਆਰਾ ਮੈਨੇਜਮੈਂਟ ਕਮੇਟੀ ਦੇ ਮੈਂਬਰ ਭਾਰਤੀ ਜਨਤਾ ਪਾਰਟੀ ਦੇ ਵਿੱਚ ਸ਼ਾਮਲ ਹੋਏ ਔਰ ਵੱਡੀ ਗਿਣਤੀ ਦੇ ਵਿੱਚ ਵੱਖ-ਵੱਖ ਸਿੱਖ ਪ੍ਰਤੀਨਿਧੀ, ਭਾਵੇਂ ਸਮਾਜ ਸੇਵਾ ਦੇ ਖੇਤਰ 'ਚ ਸੀ, ਭਾਵੇਂ ਪੋਲਿਟਿਕਸ ਦੇ ਖੇਤਰ ਦੇ ਵਿੱਚ ਸੀ, ਉਹ ਸ਼ਾਮਲ ਹੋਏ। ਮਨਜਿੰਦਰ ਸਿੰਘ ਸਿਰਸਾ ਉਚੇਚੇ ਤੌਰ ਤੇ ਮੌਜੂਦ ਰਹੇ। ਜੇਪੀ ਨੱਡਾ ਉਹਨਾਂ ਨੇ ਉਹਨਾਂ ਨੂੰ ਭਾਰਤੀ ਜਨਤਾ ਪਾਰਟੀ ਦੀ ਮੈਂਬਰੀ ਗ੍ਰਹਿਣ ਕਰਵਾਈ ਔਰ ਮਨਜਿੰਦਰ ਸਿਰਸਾ ਦੇ ਵੱਡੇ ਯਤਨ ਰਹੇ। ਸੋ ਦਿੱਲੀ ਸਿੱਖ ਗੁਰਦੁਆਰਾ ਮੈਨੇਜਮੈਂਟ ਕਮੇਟੀ ਦੇ ਮੈਂਬਰਾਂ ਦੇ ਸ਼ਾਮਲ ਹੋਣ ਤੋਂ ਬਾਅਦ ਦਿੱਲੀ ਦੇ ਵਿੱਚ ਭਾਰਤੀ ਜਨਤਾ ਪਾਰਟੀ ਇਸ ਕੋਸ਼ਿਸ਼ 'ਚ ਹੈ ਕਿ ਵੱਧ ਤੋਂ ਵੱਧ ਪੰਜਾਬੀ ਭਾਈਚਾਰੇ ਦੀਆਂ ਵੋਟਾਂ ਵੀ ਲੋਕ ਸਭਾ ਚੋਣਾਂ ਤੋਂ ਪਹਿਲਾਂ ਹਾਸਲ ਕੀਤੀਆਂ ਜਾਣ। ਅਸਲ 'ਚ ਦਿੱਲੀ ਦੇ ਵਿੱਚ ਗਹਿ ਗੱਚ ਮੁਕਾਬਲਾ ਹੈ। ਇਸ ਵਾਰ aam aadmi ਪਾਰਟੀ ਔਰ congress ਪਾਰਟੀ ਮਿਲ ਕੇ ਚੋਣਾਂ ਲੜ ਰਹੇ ਨੇ। ਪਿਛਲੀਆਂ ਚੋਣਾਂ ਦੇ ਵਿੱਚ ਭਾਰਤੀ ਜਨਤਾ ਪਾਰਟੀ ਨੇ ਦਿੱਲੀ ਦੀਆਂ 7 ਦੀਆਂ 7 ਸੀਟਾਂ ਜਿੱਤੀਆਂ। 2014 'ਚ ਵੀ ਦਿੱਲੀ 'ਚ ਭਾਰਤੀ ਜਨਤਾ ਪਾਰਟੀ ਨੇ 7 ਦੀਆਂ 7 ਸੀਟਾਂ ਜਿੱਤੀਆਂ। ਹੁਣ ਇਸ ਵਾਰ ਕਿਉਂਕਿ aam aadmi ਪਾਰਟੀ ਔਰ congress ਇਕੱਠੇ ਚੋਣ ਲੜ ਰਹੇ ਨੇ ਔਰ ਅਰਵਿੰਦ kejariwal ਨੂੰ ਜੇਲ੍ਹ ਦੇ ਵਿੱਚ ਭੇਜਣ ਤੋਂ ਬਾਅਦ ਵੀ ਕਿਤੇ ਨਾ ਕਿਤੇ ਦਿੱਲੀ ਦੇ ਵਿੱਚ ਅਰਵਿੰਦ kejariwal ਦੇ ਪ੍ਰਤੀ ਹਮਦਰਦੀ ਹੈ। ਅਜਿਹੇ ਹਾਲਾਤਾਂ ਦੇ ਵਿੱਚ bjp ਨੇ ਪੂਰਾ ਜ਼ੋਰ ਲਾਇਆ ਹੈ ਕਿ ਸਾਰੀਆਂ ਭਾਈਚਾਰਿਆਂ ਨਾਲ ਸੰਬੰਧਿਤ ਸ਼ਖਸੀਅਤਾਂ ਨੂੰ bjp 'ਚ ਸ਼ਾਮਲ ਕਰਾਈਏ ਔਰ bjp ਦੇ ਹੱਕ 'ਚ ਮਾਹੌਲ ਬਣਾਈਏ। ਔਰ ਕੱਲ ਵੀ ਲਗਾਤਾਰ ਮੰਚ ਤੋਂ ਭਾਵੇਂ 84 ਦੇ ਇਨਸਾਫ 'ਚ ਨਰਿੰਦਰ modi ਦੀ ਭੂਮਿਕਾ ਦੀ ਗੱਲ ਕੀਤੀ ਗਈ, ਭਾਵੇਂ ਸ਼੍ਰੀ ਕਰਤਾਰਪੁਰ ਸਾਹਿਬ ਕੋਰੀਡੋਰ ਖੋਲ੍ਹਣ ਦੇ ਵਿੱਚ ਪ੍ਰਧਾਨ ਮੰਤਰੀ ਦੀ ਭੂਮਿਕਾ ਦੀ ਗੱਲ ਕੀਤੀ ਗਈ, ਹਾਲਾਂਕਿ ਵੱਡੀ ਭੂਮਿਕਾ ਰਹੀ ਇਮਰਾਨ ਖਾਨ ਔਰ navjot ਸਿੰਘ sidhu ਦੀ, ਇਹ ਤਾਂ ਪੂਰੀ ਦੁਨੀਆ ਜਾਣਦੀ ਹੈ। ਪਰ ਇਹ ਵੀ ਗੱਲ ਠੀਕ ਹੈ ਕਿ ਪ੍ਰਧਾਨ ਮੰਤਰੀ ਨਰਿੰਦਰ modi ਦੀ ਮਰਜ਼ੀ ਬਿਨਾਂ ਵੀ ਸ਼੍ਰੀ ਕਰਤਾਰਪੁਰ ਸਾਹਿਬ ਦੇ ਲਾਂਘੇ ਦਾ ਕੰਮ ਜਾਂ ਲਾਂਘਾ ਨਹੀਂ ਖੁੱਲ ਸਕਦਾ ਸੀ। ਸੋ ਪ੍ਰਧਾਨ ਮੰਤਰੀ ਨਰਿੰਦਰ modi ਦੀ ਵੀ ਭੂਮਿਕਾ ਰਹੀ ਹੈ ਜ਼ਰੂਰ ਇਹਦੇ ਵਿੱਚ। ਹੁਣ ਇਹ ਗੱਲ ਪੰਜਾਬ 'ਚ ਜਦੋਂ ਹੁੰਦੀ ਹੈ ਤੇ ਪੰਜਾਬ ਦੇ ਵਿੱਚ ਬਾਰ-ਬਾਰ ਇਹ ਸਵਾਲ ਖੜਾ ਹੁੰਦਾ ਹੈ ਕਿ ਕਿਸਾਨੀ ਬਿੱਲ ਜਿਸ ਤਰੀਕੇ ਨਾਲ ਲਾਗੂ ਕੀਤੇ ਗਏ, ਬਾਅਦ ਦੇ ਵਿੱਚ ਰੱਦ ਕੀਤੇ ਗਏ, ਕਿਸਾਨ ਐਡੀ ਵੱਡੀ ਗਿਣਤੀ 'ਚ ਸ਼ਹੀਦ ਹੋ ਗਏ ਤੇ ਬਾਅਦ ਦੇ ਵਿੱਚ ਪ੍ਰਵਾਨ ਕੀਤੀਆਂ ਮੰਗਾਂ bjp ਨੇ ਮੰਨੀਆਂ ਨਹੀਂ। ਦਿੱਲੀ ਦੇ ਵਿੱਚ ਕਿਸਾਨੀ ਮੰਗਾਂ ਨੂੰ ਲੈ ਕੇ ਕੋਈ ਬਹੁਤ ਵੱਡਾ ਵਿਰੋਧ ਨਹੀਂ ਹੈ, ਕਿਉਂਕਿ ਦਿੱਲੀ 'ਚ ਖੇਤੀ ਬਹੁਤ ਘੱਟ ਹੁੰਦੀ ਹੈ।
ਪਰ ਪੰਜਾਬ 'ਚ ਇਹ ਵੀ ਗੱਲ ਹੁੰਦੀ ਹੈ ਕਿ ਪਵਿੱਤਰ ਗੁਰਪੁਰਬ ਦੇ ਮੌਕੇ ਤੇ ਬੰਦੀ ਸਿੰਘਾਂ ਦੀ ਰਿਹਾਈ ਦਾ ਵਾਅਦਾ ਕੀਤਾ ਗਿਆ ਸੀ ਪ੍ਰਧਾਨ ਮੰਤਰੀ ਵੱਲੋਂ, ਪਰ ਬੰਦੀ ਸਿੰਘਾਂ ਦੀ ਰਿਹਾਈ ਦੇ ਲਈ ਅੱਜ ਵੀ ਸੰਘਰਸ਼ ਚੱਲ ਰਹੇ ਨੇ ਤੇ ਹੁਣ ਕੇਂਦਰ ਇਸ ਸੰਘਰਸ਼ ਨੂੰ ਗੰਭੀਰਤਾ ਦੇ ਨਾਲ ਨਹੀਂ ਲੈ ਰਿਹਾ। ਸੋ ਦਿੱਲੀ ਦੀ ਵੱਖਰੀ ਤਰ੍ਹਾਂ ਦੀ ਸਿਆਸਤ ਹੈ। ਦਿੱਲੀ ਦੇ ਵਿੱਚ ਇਸ ਵਾਰ, ਜਿਵੇਂ ਤੁਹਾਡਾ ਸਵਾਲ ਵੀ ਹੈ, ਫਸਵੀਂ ਟੱਕਰ ਹੈ। ਅਗਰ ਅਸੀਂ ਇਹ ਕਹੀਏ ਕਿ 14 ਤੇ 19 ਚ bjp 7 ਸੀਟਾਂ ਜਿੱਤ ਗਈ, ਇਸ ਵਾਰ ਵੀ bjp ਦਿੱਲੀ 'ਚ 7 ਸੀਟਾਂ ਜਿੱਤੇਗੀ, ਸ਼ਾਇਦ ਇਹ ਕਹਿਣਾ ਠੀਕ ਨਹੀਂ ਹੋਏਗਾ। ਦਿੱਲੀ ਦੇ ਵਿੱਚ ਗਹਿ ਗੱਚ ਮੁਕਾਬਲਾ ਹੈ। ਹੁਣ bjp 7 ਜਿੱਤਦੀ ਹੈ ਜਾਂ india ਗੱਠਜੋੜ 7 ਜਿੱਤਦਾ ਹੈ, ਇਹਦੇ ਲਈ ਇੰਤਜ਼ਾਰ ਤਾਂ ਆਪਾਂ ਨੂੰ ਕਰਨਾ ਪਏਗਾ। ਪਰ ਜਿਹੜੀਆਂ ਜ਼ਮੀਨੀ ਸਥਿਤੀਆਂ ਨੇ, ਉਹ ਫਸਵੀਂ ਟੱਕਰ ਦੀਆਂ ਨੇ, ਕਿਉਂਕਿ ਬਹੁਤ ਸਾਰੇ ਹੋਰ ਮੁੱਦੇ ਵੀ ਨੇ ਜਿਹੜੇ ਇਸ ਵਕਤ ਦਿੱਲੀ ਦੇ ਵਿੱਚ ਬਹੁਤ ਜ਼ਿਆਦਾ ਉੱਭਰੇ ਹੋਏ ਨੇ। ਔਰ ਅਸੀਂ ਬਾਰ-ਬਾਰ ਜਦੋਂ ਦਿੱਲੀ ਦੀ ਗੱਲ ਕਰਦੇ ਹਾਂ ਤੇ ਇਹ ਗੱਲ ਉੱਭਰਦੀ ਹੈ ਦਿੱਲੀ ਦੇ ਵਿੱਚ, ਭਾਵੇਂ ਬੇਰੁਜ਼ਗਾਰੀ ਦੀ ਗੱਲ ਹੋਵੇ, ਭਾਵੇਂ ਮਹਿੰਗਾਈ ਹੋਵੇ, ਭਾਵੇਂ ਉਹ ਸਾਰੀਆਂ ਮੰਗਾਂ ਹੋਣ ਜਿਹੜੀਆਂ ਆਰਥਿਕ ਪੱਖੋਂ ਦਿੱਲੀ ਨੂੰ ਵੱਖਰੇ ਰਾਜ ਦੀ ਵਕਾਲਤ ਕਰਦੀਆਂ ਨੇ ਤੇ ਦਿੱਲੀ ਅੱਜ ਤੱਕ ਇੱਕ ਵੱਖਰਾ ਰਾਜ ਹੈ ਜਿਹੜਾ ਨਹੀਂ ਬਣਾਇਆ ਗਿਆ। ਸੋ ਇਹ ਸਾਰੀਆਂ ਜਿਹੜੀਆਂ ਮੰਗਾਂ ਨੇ, ਇਹ ਉੱਭਰਦੀਆਂ ਨੇ। ਅਰਵਿੰਦ kejariwal ਵੀ ਕਹਿ ਰਹੇ ਨੇ ਕਿ ਜੇ ਸਾਡੀ ਕੇਂਦਰ 'ਚ ਸਰਕਾਰ ਆ ਗਈ india ਦੀ, ਅਸੀਂ ਦਿੱਲੀ ਨੂੰ ਪੂਰਨ ਸੂਬਾ ਬਣਾ ਦਾਂਗੇ। ਔਰ ਦਿੱਲੀ 'ਚ ਜ਼ਿਆਦਾਤਰ ਸਰਕਾਰ ਦਾ ਕੰਟਰੋਲ ਲੈਫਟੀਨੈਂਟ ਗਵਰਨਰ ਦਾ ਹੈ ਔਰ bjp ਨੇ ਦਿੱਲੀ ਨੂੰ ਪੂਰਨ ਸੂਬਾ ਵੀ ਨਹੀਂ ਬਣਾਇਆ। ਪਹਿਲਾਂ bjp ਦੇ ਲੀਡਰਾਂ ਦੇ ਵਾਅਦੇ ਰਹੇ ਨੇ। ਸੋ ਇਸ ਕਰਕੇ ਬੇਰੁਜ਼ਗਾਰੀ, ਮਹਿੰਗਾਈ, ਇਹ ਸਾਰੇ ਮੁੱਦੇ ਵੀ ਦਿੱਲੀ ਦੇ ਵਿੱਚ ਨਾਲ-ਨਾਲ ਤੁਰਦੇ ਨੇ। ਪੈਟਰੋਲ ਡੀਜ਼ਲ ਦੀਆਂ ਕੀਮਤਾਂ ਔਰ ਅਰਵਿੰਦ kejariwal ਦੀਆਂ ਸਹੂਲਤਾਂ, ਸਸਤੀ ਬਿਜਲੀ, 200 ਯੂਨਿਟ ਫ੍ਰੀ ਬਿਜਲੀ ਦੇ, ਪਾਣੀ ਵੱਡੀ ਮਾਤਰਾ 'ਚ ਫ੍ਰੀ। ਦਿੱਲੀ 'ਚ ਪਾਣੀ ਬਹੁਤ ਵੱਡੀ ਸਮੱਸਿਆ। ਪੰਜਾਬ 'ਚ ਤਾਂ ਆਪਾਂ ਥਾਂ ਥਾਂ ਛਬੀਲਾਂ ਦੇਖ ਲੈਂਦੇ ਹਾਂ। ਪੰਜਾਬ 'ਚ ਤਾਂ ਕੋਈ ਪਿਆਸਾ ਰਹਿੰਦਾ ਹੀ ਨਹੀਂ ਜਦੋਂ 50 ਡਿਗਰੀ ਤਾਪਮਾਨ ਹੋ ਜਾਂਦਾ, ਪਰ ਦਿੱਲੀ 'ਚ ਤੁਹਾਨੂੰ ਬੋਤਲ ਪਾਣੀ ਦੀ ਖਰੀਦਣੀ ਪੈਂਦੀ ਹੈ। ਸੋ ਛੇਤੀ ਛੇਤੀ ਦਿੱਲੀ 'ਚ ਕੋਈ ਕਿਸੇ ਨੂੰ ਪਾਣੀ ਨਹੀਂ ਪੁੱਛਦਾ। ਸੋ ਇਹ ਤਾਂ ਰਾਜਧਾਨੀ ਦੇ ਵਿੱਚ ਆਮ ਸਾਰੇ ਲੋਕ ਜਾਣਦੇ ਹੀ ਹੈ। ਚਲੋ, ਪਰ ਇਹ ਸਾਰੇ ਮੁੱਦੇ ਨੇ। ਸੋ ਇਸ ਵਾਰ bjp ਦਾ ਰਾਹ ਦਿੱਲੀ 'ਚ ਆਸਾਨ ਨਹੀਂ। bjp ਨੇ ਪੂਰਾ ਜ਼ੋਰ ਲਾ ਰੱਖਿਆ ਵੱਧ ਤੋਂ ਵੱਧ ਲੋਕ bjp 'ਚ ਸ਼ਾਮਲ ਹੋਣ, ਤਾਂ ਕਿ ਘੱਟੋ ਘੱਟ bjp 7 ਸੀਟਾਂ ਤੇ ਆਵੇ। ਚਲੋ, ਹਰੇਕ ਨੂੰ ਸੁਪਨੇ ਵੇਖਣ ਦਾ ਹੱਕ ਹੈ। ਇਸ ਵਾਰ 7 ਵਾਲਾ ਸੁਪਨਾ ਪੂਰਾ ਹੁੰਦਾ ਹੈ ਜਾਂ ਸੁਪਨਾ ਘਟਦਾ ਹੈ ਨਤੀਜੇ ਦੇ ਤੌਰ ਤੇ, ਇਹ ਵਕਤ ਦੱਸੇਗਾ।
ਬਹੁਤ ਬਹੁਤ ਧੰਨਵਾਦ dalla ਜੀ, ਇਹਨਾਂ ਸਾਰੀਆਂ ਹੀ ਖਬਰਾਂ ਦੇ ਉੱਪਰ ਪੂਰਾ ਸਿਆਸੀ ਅਪਡੇਟ, ਜੋ ਵੀ ਖਬਰਾਂ ਚੱਲ ਰਹੀਆਂ ਨੇ ਉਹਨਾਂ ਦੇ ਉੱਪਰ ਤੁਸੀਂ ਪੂਰੀ ਜਾਣਕਾਰੀ ਦੇ ਨਾਲ ਨਾਲ ਤੁਹਾਡਾ ਐਨਾਲਿਸਿਸ ਵੀ ਦਰਸ਼ਕਾਂ ਦੇ ਨਾਲ ਸਾਂਝਾ ਕੀਤਾ ਹੈ। ਦਰਸ਼ਕਾਂ ਦਾ ਵੀ ਧੰਨਵਾਦ ਕਰਦੇ ਹਾਂ ਪ੍ਰੋਗਰਾਮ ਦੇ ਨਾਲ ਜੁੜੇ ਰਹਿਣ ਦੇ ਲਈ। ਇਸੇ ਦੇ ਨਾਲ ਮੈਨੂੰ ਯਾਨੀ ਕਿ ਹਰਜੋਤ kaur ਨੂੰ ਵੀ ਦਿਓ ਜੀ ਇਜਾਜ਼ਤ। ਧੰਨਵਾਦ।
ਬਹੁਤ ਬਹੁਤ ਧੰਨਵਾਦ ਜੀ।